ਜਦੋਂ ਅਸੀਂ ਨਾ ਸਬਜ਼ੀ ਬੀਜੀ ਸੀ, ਖੀਰੇ ਬੀਜੇ ਸੀ, ਬਹੁਤ ਖੁਸ਼ ਸੀ ਸ਼ਾਇਦ ਵੀ ਆਪਦਾ ਚੰਗਾ ਗੁਜ਼ਾਰਾ ਹੋਊਗਾ, ਪਰ ਆ ਜਦੋਂ ਖੀਰੇ ਟੁੱਟਣ ਤੇ ਜਦੋਂ ਅੱਜ ਰੇਟ ਪੁੱਛਿਆ ਤੇ ਪੰਜ ਸੌ ਰੁਪਈਏ ਕੁਇੰਟਲ ਚ, ਉਹ ਕਹਿੰਦੇ ਵੀ ਜੇ ਦੇਣੇ ਆ ਤਾਂ ਦੇ ਦਿਓ, ਨਹੀਂ ਤੇ ਫੇਰ ਰਹਿਣ ਦਿਓ। ਤਾਂ ਕੀ ਕਰੀਏ ਆਹ? ਤੇ ਲੋਕੀ ਕਹਿੰਦੇ ਹੁਣ ਇਹ ਕਿਸਾਨ ਬਹੁਤ ਨਜ਼ਾਰੇ ਲੈਂਦਾ ਵਾ ਵੀ ਸਬਜ਼ੀਆਂ ਤਾਜ਼ੀਆਂ ਵੇਚਦਾ ਵਾ ਤੇ ਬਹੁਤ ਫਾਇਦਾ ਵਾ, ਪਰ ਸਾਨੂੰ ਕੋਈ ਫਾਇਦਾ ਨਹੀਂ ਯਾਰ। ਆ ਕੱਲੀ ਜਿਹੜੀ ਬੋਰੀ ਆ, ਅੱਠ ਰੁਪਈਏ ਦੀ ਬੋਰੀ ਆ, ਪੰਜਾਹ ਰੁਪਈਆ ਲੇਬਰ ਤੜਾਈ ਲੈਣ ਡਈ ਆ, ਹੋਰ ਪਾ ਕੇ ਖਰਚਾ ਵਰਚਾ, ਜੇ ਆਪਦਾ ਖਰਚਾ ਨਹੀਂ ਪਾਉਂਦੇ ਜਿਹੜਾ ਆਪਦਾ ਦਿਹਾੜੀਆਂ ਸਾਡੀਆਂ ਲੱਗਦੀਆਂ ਆਉਣ ਦੀਆਂ, ਤੇ ਸਾਨੂੰ ਅੱਠ ਸੌ ਰੁਪਈਏ ਕੁਇੰਟਲ ਘਰ ਪੈਂਦੇ ਆ ਤੇ ਪੰਜ ਸੌ ਰੁਪਈਏ ਇਹ ਜਿਹਨੂੰ ਸਾਨੂੰ ਦੇ ਰਹੇ ਆ, ਤਿੰਨ ਸੌ ਰੁਪਈਏ ਸਾਨੂੰ ਆਪਦੇ ਕੋਲੋਂ ਆ ਪੈ ਰਿਹਾ ਖਰਚਾ। ਤੇ ਅਸੀਂ ਕੀ ਕਰੀਏ? ਖੁਦਕਸ਼ੀਆਂ ਨਾ ਕਰਨ, ਕੀ ਕਰੇ? ਵੇਚ ਕੇ ਜ਼ਮੀਨਾਂ ਬਾਹਰਲੇ ਦੇਸ਼ਾਂ 'ਚ ਨਾ ਜਾਈਏ ਤੇ ਕੀ ਕਰੀਏ ਇੱਥੇ? ਅਸੀਂ ਤੇ ਇਹ ਵੀ ਚਾਹੁੰਦੇ, ਜਦੋਂ ਅਸੀਂ ਜਾਂਦੇ ਆ, ਉਹ ਸ਼ਰਮ ਕਰੋ ਥੋੜੀ ਜਿਹੀ ਯਾਰ, ਇਹਨਾਂ ਨੂੰ ਪੁੱਛ ਲਿਆ ਕਰੋ ਜ਼ਿਮੀਂਦਾਰ ਨੂੰ, ਤੁਹਾਡਾ ਖਰਚਾ ਕਿੰਨਾ ਆਇਆ। ਹਰੇਕ ਜਿਹੜਾ ਕੋਈ ਵੀ ਵਪਾਰੀ ਆ ਨਾ, ਆਪਦਾ ਖਰਚਾ ਕੱਢ ਕੇ ਮੇਰਾ ਇੰਨਾ ਖਰਚਾ ਹੈ, ਖੰਡ ਦੀ ਬੋਰੀ ਲਾ ਲਾ, ਹੋਰ ਕੋਈ ਦਾਲਾਂ ਦੂਲਾਂ ਲਾ ਲਾ, ਵੀ ਇੰਨਾ ਖਰਚਾ ਮੇਰੇ ਤੱਕ ਆਇਆ, ਉਹ ਤੋਂ ਵੱਧ ਪ੍ਰੋਫਿਟ ਲੈਂਦਾ। ਪਰ ਇੱਕੋ ਜ਼ਿਮੀਂਦਾਰ ਆ ਅਸੀਂ ਆ ਯਾਰ, ਅਸੀਂ ਭੈਣ ਚੋ ਪਤਾ ਨਹੀਂ ਰੱਬ ਦੇ ਕੀ ਮਾਂਹ ਮਾਰੇ ਆ ਕਿ ਸਾਡੀ ਜਿਹੜੀ ਫਸਲ ਹੈ, ਜੇ ਅੱਠ ਸੌ ਰੁਪਈਆ ਸਾਡਾ ਖਰਚਾ ਆਉਂਦਾ ਕੁਇੰਟਲ ਤੇ, ਤੇ ਸਾਨੂੰ ਪੰਜ ਸੌ ਰੁਪਈਆ ਮਿਲਦਾ, ਸਾਨੂੰ ਘੱਟ ਜਾ। ਅਸੀਂ ਤੇ ਇਹ ਵੀ ਕਹਿੰਦੇ ਅਸੀਂ ਲੋਕਾਂ ਦੇ ਨਾਲ ਆ, ਜੇ ਸਾਡੇ ਕੋਲ ਪੰਜ ਸੌ ਰੁਪਈਆ ਲੈਂਦੇ, ਉਹ ਜਨਤਾ ਨੂੰ ਤੁਸੀਂ ਜਿਹੜੇ ਵੇਚਣ ਵਾਲੇ ਆ ਉਹ ਸੱਤ ਰੁਪਈਏ ਵੇਚ ਦੇਣ ਹਨਾ, ਤੇ ਲੋਕੀ ਇਹ ਕਹਿੰਦੇ ਹੁਣੇ ਜ਼ਿਮੀਂਦਾਰਾਂ ਕੋਲ ਮਹਿੰਗੇ ਲਿਆਉਂਦੇ ਤੇ ਮਹਿੰਗੇ ਵੇਚਦੇ, ਪਰ ਅਸੀਂ ਸਾਨੂੰ ਕੁਛ ਨਹੀਂ ਯਾਰ, ਸਾਨੂੰ ਉਹ ਸ਼ਰਮ ਕਰੋ, ਸਾਡੇ ਵੱਲ ਵੇਖ ਲਓ, ਕੋਈ ਸ਼ਰਮ ਨਹੀਂ ਆਉਂਦੀ ਜਦੋਂ ਅਸੀਂ ਲੈ ਕੇ ਜਾਂਦੇ ਤੁਹਾਡਾ ਖਰਚਾ ਕਿੰਨਾ ਆਇਆ, ਤੁਹਾਡਾ ਕਿੰਨਾ ਪ੍ਰੋਫਿਟ ਹੈ। ਅਸੀਂ ਤੇ ਕਿਸੇ ਕੋਲ ਰੋਣ ਜੋਗੇ ਵੀ ਨਹੀਂ, ਸਾਡਾ ਅੱਠ ਸੌ ਰੁਪਈਆ ਖਰਚਾ ਹੈ, ਉਹ ਸਾਨੂੰ ਸਾਢੇ ਅੱਠ ਸੌ ਹੀ ਦੇ ਦਿਓ, ਪਰ ਸਾਨੂੰ ਪੰਜ ਸੌ ਰੁਪਈਆ। ਖੁਦਕਸ਼ੀਆਂ ਨਾ ਕਰੀਏ ਤੇ ਕੀ ਕਰੀਏ ਅਸੀਂ? ਮਰਨ ਡਏ ਅਸੀਂ ਹੁਣ। ਸਾਡੇ ਨਾਲ ਤਾਂ ਲੇਬਰ ਹੀ ਚੰਗੀ ਆ, ਇਹਨਾਂ ਨੇ ਵੱਧ ਲੈ ਜਾਣੇ ਆ ਸਾਰਾ, ਤੇ ਅਸੀਂ ਆ ਵੇਖ ਲੈ ਇੱਥੋਂ ਦੇ ਲੈ ਕੇ ਕੋਲੋਂ ਲੈ ਕੇ ਅਸੀਂ ਇਸ ਤਰ੍ਹਾਂ ਭੁੱਖੇ ਦੇ ਭੁੱਖੇ ਰਹਿ ਜਾਣਾ। ਇਹ ਤੋਂ ਉਹ ਕੋਈ ਸੋਚੋ ਸਾਡੇ ਬਾਰੇ, ਸਰਕਾਰਾਂ ਅੱਗੇ ਬੇਨਤੀ ਹੈ, ਕੋਈ ਕਿਸਾਨ ਬਾਰੇ ਸੋਚੋ ਬਈ, ਉਹਨੂੰ ਵੇਖ ਕੇ ਉਹਦਾ ਬੀਮਾ ਵੀ ਹੋਣਾ ਚਾਹੀਦਾ ਫਸਲ ਦਾ, ਸਭ ਕੁਝ ਹੋਣਾ ਚਾਹੀਦਾ। ਕਮ ਸੇ ਕਮ ਪੁੱਛ ਤੇ ਲਓ ਤੁਹਾਡਾ ਖਰਚਾ ਕਿੰਨਾ ਆਇਆ ਸੀ ਇੱਥੇ, ਇੱਥੇ ਖਰਚਾ ਕਿੰਨਾ ਆਇਆ ਤੁਹਾਡਾ? ਜੇ ਪੰਜ ਸੌ ਆਇਆ, ਅੱਠ ਸੌ ਆਇਆ, ਤੁਹਾਨੂੰ ਨੌ ਸੌ ਦਈਏ, ਉਹ ਅੱਠ ਸੌ ਸਾਡਾ ਖਰਚਾ ਆਇਆ, ਪੰਜ ਸੌ ਆ ਜਾਂ ਛੱਡ ਦੇ ਯਾਰ, ਉਦਾਂ ਹੀ ਅਸੀਂ ਕੱਲ ਨੂੰ ਆ ਯਾਰ, ਤੂੰ ਹੀ ਲੱਗਾ ਉਦੋਂ ਕਹਿੰਦੇ ਬਾਪੂ ਮੈਂ ਬਾਹਰ ਬੀਜਣੀ ਆ, ਬਾਪੂ ਮੈਂ ਬੀਜਣਾ, ਸਾਡੇ ਇਹੋ ਜਿਹਾ ਅਸੀਂ ਨਹੀਂ ਕੁਛ ਕਰਨਾ। ਚੱਲ ਬਾਹਰ ਨਿਕਲ ਭੈਣ ਚੋ, ਮੈਂ ਵੇਚ ਦੇਣਾ ਜ਼ਮੀਨ।